ਲਿਖ ਕੇ ਵੀ ਪਾਇਆ ਗਿਆ Shilu ਦੇ ਲਈ, ਕਿਉਂਕਿ ਜਦੋਂ ਤੁਸੀਂ ਬੇ ਏਰੀਆ ਤੋਂ ਟੀਮ ਛੱਡ ਕੇ ਇਧਰਲੇ ਬੰਨੇ ਆਏ ਆ, ਜਿਹੜੀ ਸਪਸ਼ਟ ਗੱਲ ਹੈ ਉਹਨੂੰ ਕਲੀਅਰ ਕਰਨਾ ਚਾਹੁੰਦੇ ਦਰਸ਼ਕ, ਚਾਹੁੰਦੇ ਆ ਵੀ ਯਾਰ ਇਹ ਗੱਲ ਦੱਸੀ ਜਾਵੇ। ਤੇ Shilu ਵੀਰ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ, ਕੀ ਸਾਰੀ ਗੱਲ ਹੋਈ ਆ ਸ਼ਾਰਟ ਦੇ ਵਿੱਚ, ਜੇ Kabaddi ਦੇ ਤੌਰ ਤੇ ਦੱਸਣਾ ਚਾਹੋਗੇ?
तो भाई पहले बात थी भाई अपनी बेरी वाला भाई अपन मना नहीं करते, उनकी गला सीजन की बात थी, पर अपन ने शर्त यह रखी थी भाई, भाई प्लेयर सारे प्लेयर ਸੱਤ ਨੂੰ ਵੀ ਸਾਰੇ ਪਲੇਅਰ ਖੇਡੇ ਹੈਗੇ ਇੱਕ ਟੂਰਨਾਮੈਂਟ ਤੇ, ਤੇ ਬਾਰਾਂ ਨੂੰ ਵੀ ਇਕੱਠੇ ਖੇਡੇ ਹੈਗੇ, ਤੇਰਾਂ ਨੂੰ ਵੀ ਉਹ ਪਲੇਅਰ ਦੂਜੇ ਪਾਸੇ ਖੇਡੇ ਹੈਗੇ। ਮੈਨੂੰ ਇਕੱਲੇ ਨੂੰ ਰੋਕਦੇ ਸੀ ਬਾਈ ਤੂੰ ਨਹੀਂ ਖੇਡਣਾ। ਮੈਂ ਪਹਿਲਾਂ ਗੱਲ ਕੀਤੀ ਸੀ ਬਾਈ ਅਕ ਬਾਈ ਅਗਰ ਦੂਜੀ ਫੈਡਰੇਸ਼ਨ ਮੈਂ ਖੇਡੇ ਤਾਂ ਕੀ ਕੀ ਕਰਨਾ ਹੈਗਾ ਤੁਸੀਂ? ਕਹਿੰਦੇ ਵੀ ਬੈਨ ਕਰਨੇ ਹੈਗੇ। ਮੈਂ ਕਿਹਾ ਠੀਕ ਹੈ ਬਾਈ। ਤੇ ਉਹ ਬਾਰਾਂ ਨੂੰ ਫੇਰ ਖੇਡੇ ਬਾਈ, ਤੇਰਾਂ ਨੂੰ ਪਰਲੇ ਪਾਸੇ ਖੇਡੇ। ਤੋ ਆ ਗੱਲ ਹੈਗੀ ਬਾਈ, ਮੈਨੂੰ ਇਕੱਲੇ ਨੂੰ ਕਿਉਂ ਰੋਕਦੇ ਹੈਗੇ? ਤਾਂ ਸਾਰੇ ਪਲੇਅਰਾਂ ਖਾਤਰ ਰੂਲ ਹੋਣੇ ਚਾਹੀਏ, ਤਾਂ ਫਿਰ ਮੇਰੇ ਇਕੱਲੇ ਖਾਤਰ ਕਿਉਂ ਰੂਲ ਹੈਗੇ ਬਾਈ? ਬਸ ਆਹੀ ਗੱਲ ਹੈਗੀ ਬਾਈ, ਹੋਰ ਕੋਈ ਇੰਨਾ ਕੁਛ ਹੈਗਾ ਨਹੀਂ।
ਬਸ ਇਹੀ ਇੱਕ ਛੋਟੀ ਜਿਹੀ ਗੱਲ ਤੁਸੀਂ ਕਹਿੰਦੇ ਆ ਵੀ ਇੱਕ ਮੁੱਦਾ ਬਣ ਗਿਆ ਪਰ ਵੱਡਾ ਹਨਾ।
ਹਾਂ ਹਾਂ ਵੈਸੇ वही बात है, ਛੋਟੀ ਜੀ ਗੱਲ ਤੋਂ ਵੱਡਾ ਮੁੱਦਾ ਬਣਾ ਦਿਆ। ਚਲੋ ਮੈਂ ਆ ਕਹਿੰਦਾ ਸਾਰੇ ਪਲੇਅਰਾਂ ਖਾਤਰ ਇੱਕ ਰੂਲ ਹੋਣੇ ਚਾਹੀਏ, ਜਿੱਦਾਂ ਟੋਰਾਂਟੋ ਹੈਗੇ ਬਾਈ, ਦੋ ਫੈਡਰੇਸ਼ਨ ਟੋਰਾਂਟੋ ਕੀ, ਸਾਰੇ ਪਾਸੇ ਦੋ ਦੋ ਫੈਡਰੇਸ਼ਨ ਹੈਗੀ, ਪਰ ਰੂਲ ਹੈਗੇ।
ਬਿਲਕੁਲ।
ਇੱਥੇ ਕੋਈ ਰੂਲ ਨਹੀਂ ਬਾਈ, ਵਹੀ ਬਾਤ ਹੈਗੀ ਆ, ਤਾਂ ਹੀ ਮੁੱਦਾ ਬਣ ਗਿਆ, ਹੋਰ ਤਾਂ ਕੁਛ ਨਹੀਂ ਬਾਈ। ਤੇ ਪੈਸਿਆਂ ਦੀ ਗੱਲ ਕਹਿੰਦੇ ਸੀ ਵੇ ਆਪਾਂ ਨੇ ਪੈਸੇ ਲਏ ਤੇ ਆਪਾਂ ਮਨਾ ਨਹੀਂ ਕਰਦੇ, ਆਪਾਂ ਨੇ ਇੱਕ ਟੂਰਨਾਮੈਂਟ ਦੇ ਪੈਸੇ ਰੱਖੇ, ਬਾਕੀ ਉਹਨਾਂ ਦੇ ਮੋੜ ਵੀ ਦਿਏ ਬਾਈ। ਬਸ ਆਹੀ ਗੱਲ ਸੀ, ਹੋਰ ਕੋਈ ਇੰਨਾ ਖਾਮ ਖਾ ਮੁੱਦਾ ਬਣਾ ਰਹੇ ਸੀ ਬਾਈ, ਹੋਰ ਤਾਂ ਕੋਈ ਚੱਕਰ ਨਹੀਂ।
ਚਲੋ ਵੀ ਤੁਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਖੇਡ ਕਲੱਬ ਸੀ ਬੇ ਏਰੀਆ, ਉਹਨਾਂ ਨਾਲ ਕਲੀਅਰ ਹੋ ਗਈ ਆ ਗੱਲ ਹੁਣ, ਜਿਹੜੀ ਤੁਹਾਡੀ ਪਰਸਨਲ ਤੌਰ ਤੇ, ਕਿਉਂਕਿ Kabaddi ਦੇ ਵਿੱਚ ਆਪਾਂ ਮੁੱਦਾ ਬਣ ਜਾਂਦਾ ਫਿਰ ਹਨਾ, ਸੋਸ਼ਲ ਮੀਡੀਆ ਤੇ ਨੌਲੇਜ ਘੱਟ ਹੁੰਦੀ ਹੈ। ਅੰਗਰੇਜ਼ੀ ਦੀ ਇੱਕ ਕਹਾਵਤ ਹੈ, ਲਿਟਲ ਨੌਲੇਜ is dangerous, ਵੀ ਥੋੜੀ ਜਾਣਕਾਰੀ ਜ਼ਿਆਦਾ ਖਤਰਨਾਕ ਹੈ।
एक ये पेज वाले भाई इंस्टाग्राम ਤੇ ਇਹਨਾਂ ਨੇ ਵਿਊ ਚਾਹੀਏ, ਕੁਝ ਵੀ ਲਿਖ ਕੇ ਪਾ ਦੇਂ। ਉਹ ਚਾਹੇ ਗਰਾਊਂਡ में तो ਉਦਾਂ ਵੀ ਗੱਲਬਾਤ ਹੋ ਜੇ, ਚਾਹੇ ਪਲੇਅਰ ਕੀ ਪਲੇਅਰ ਕੀ ਆਪਸ ਵਿੱਚ ਹੋ ਜਾ, ਫਿਰ ਵੀ ਕੁਝ ਵੀ ਲਿਖ ਕੇ ਪਾ ਦਿੰਦੇ। ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਪੇਜ ਵਾਲਿਆਂ ਨੂੰ ਵੀ ਰਿਕੁਐਸਟ ਹੈ, ਥੋੜਾ ਘੱਟ ਮੁੱਦਾ ਬਣਾਇਆ ਕਰੋ ਬਾਈ, ਆਪਣੇ ਵਿਊ ਦੇ ਚੱਕਰਾਂ ਵਿੱਚ ਕਿਸੇ ਨੂੰ ਬਦਨਾਮ ਨਾ ਕਰਿਆ ਕਰੋ ਇਦਾਂ ਬਾਈ। ਬਸ ਉਹ ਤਾਂ ਕੁਝ ਨਹੀਂ ਬਾਈ ਸਾਹਿਬ।
ਬਿਲਕੁਲ। ਤੇ Shilu ਵੀਰ, ਹੁਣ ਅੱਜ ਮੈਚ ਖੇਡੇ ਆ ਇੱਥੇ ਟ੍ਰੇਸੀ ਦੇ ਵਿੱਚ, ਪਹਿਲੀ ਵਾਰੀ ਮੈਨੂੰ ਲੱਗਦਾ ਟ੍ਰੇਸੀ ਸ਼ਹਿਰ 'ਚ ਖੇਡੇ ਹੋਵੋਗੇ, ਤੇ ਹੁਣ ਆਹ ਫੈਡਰੇਸ਼ਨ ਲਈ ਅੱਗੇ ਸੀਜ਼ਨ ਪੂਰਾ ਖੇਡ ਰਹੇ ਆ, ਤੇ ਕਿਵੇਂ ਤਿਆਰੀ ਕਿਵੇਂ ਦੀ ਆ?
ਬਸ ਤਿਆਰੀ ਵਧੀਆ, ਹਾਂ ਖੇਡਾਂਗੇ, ਪੂਰਾ ਸੀਜ਼ਨ ਖੇਡਾਂਗੇ ਬਾਈ। तो बढ़िया ਤਿਆਰੀ ਹੈ, ਬਸ ਬਾਬਾ ਮਿਹਰ ਰੱਖੇ, ਚੋਟ ਫੇਟ ਤੇ ਬਚਾਏ ਰੱਖੇ, ਬਾਕੀ ਬਹੁਤ ਪਿਆਰ ਕਰੇ।